ਕਹਿ ਦੇ, ਕਹਿ ਦੇ।
ਸਭ ਤੋਂ ਪਹਿਲਾਂ ਪਿੰਡ ਫੂਸ ਮੰਡੀ ਦੇ ਨਗਰ ਨਿਵਾਸੀਆਂ, ਪੰਚਾਇਤ ਵੱਲੋਂ ਅਤੇ ਸਾਰੀਆਂ ਮੇਰੀਆਂ ਬੀਬੀਆਂ, ਭੈਣਾਂ, ਬੱਚੇ, ਜਿਹੜਾ ਕਿ ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਕਿਉਂਕਿ ਹਰ ਮਹੀਨਾ ਚੜ੍ਹਦਾ ਹੈ, ਉਤਰਦਾ ਹੈ। ਅੱਜ ਜਿਹੜਾ ਸਾਵਣ ਦਾ ਲਾਸਟ ਮਹੀਨਾ ਦਾ ਆਖਰੀ ਦਿਨ ਤੇ ਪੁਰਾਣੀ ਰੀਤ ਦੇ ਹਿਸਾਬ ਨਾਲ ਚੱਲ ਰਿਹਾ ਵੀ ਤੀਆਂ ਤੇ ਤਰਿੰਜਣਾ, ਇਹ ਬਹੁਤ ਹੀ ਸੋਹਣਾ ਸ਼ਬਦ ਹੈਗਾ। ਤੇ ਉਸ ਦੀ ਲੜੀ ਦੇ ਤਹਿਤ ਅੱਜ ਮੇਰੇ ਪਿੰਡ ਫੂਸ ਮੰਡੀ ਦੇ ਵਿੱਚ ਜੋ ਪ੍ਰੋਗਰਾਮ ਹੋਇਆ, ਸਾਡੇ ਸੇਵਾਦਾਰ ਭਰਾਵਾਂ ਨੇ, ਸਾਡੇ ਮੈਂਬਰ ਸਾਹਿਬਾਨ, ਪੰਚਾਇਤ, ਨਗਰ ਨਿਵਾਸੀਆਂ, ਬੀਬੀਆਂ, ਭੈਣਾਂ, ਬੱਚਿਆਂ ਦਾ, ਸਾਰਿਆਂ ਦੇ ਲਈ ਪਹਿਲਾਂ ਇੱਕ ਆਪਾਂ ਜੈਕਾਰਾ ਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਦੇ ਵਿੱਚ ਆਵਾਜ਼ ਨਹੀਂ ਆਈ ਬਈ, ਥੋੜ੍ਹਾ ਜਿਹਾ ਉੱਚਾ ਬੋਲੋ। ਦੁਬਾਰੇ ਜੈਕਾਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਸਾਡੀਆਂ ਬੀਬੀਆਂ ਭੈਣਾਂ ਤੀਆਂ ਦੇ ਵਿੱਚ ਆਈਆਂ ਨੇ। ਤੇ ਬੜਾ ਹੀ ਇਹ ਜਿਹੜਾ ਤੀਆਂ ਦਾ ਤਿਉਹਾਰ ਹੁੰਦਾ ਹੈ, ਮਹੱਤਵਪੂਰਨ ਹੁੰਦਾ ਹੈ।
ਫੋਨ ਫੜ ਬੁੱਗੇ।
ਸਾਡੀਆਂ ਬੀਬੀਆਂ ਬੈਠੀਆਂ, ਵੱਡੀਆਂ ਬਜ਼ੁਰਗ ਬੈਠੇ ਹੈ, ਇਹਨਾਂ ਨੂੰ ਤੀਆਂ ਬਾਰੇ ਪਤਾ ਹੈ ਕਿ ਅਸੀਂ ਜਦੋਂ ਧੀਆਂ ਭੈਣਾਂ ਵਿਆਹ ਦਿੰਦੇ ਆ, ਉਹ ਸਾਉਣ ਦਾ ਕਰਕੇ ਆਉਂਦੀਆਂ, ਸਾਉਣ ਦੇ ਵਿੱਚ ਸੰਧਾਰੇ ਲੈ ਕੇ ਵੀਰ ਜਾਂਦੇ ਆ, ਭੈਣਾਂ ਆਉਂਦੀਆਂ, ਇਹ ਚੀਜ਼ਾਂ ਦਾ ਮਿਲਾਪ ਇੱਕ ਵਿਲੱਖਣ ਹੁੰਦਾ। ਤੇ ਜਦੋਂ ਅਸੀਂ ਅੱਜ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆਂ ਤਾਂ ਕੀ ਦੇਖਦੇ ਆਂ ਵੀ ਅਸੀਂ ਇੱਕ ਚੀਜ਼ਾਂ ਦੇਖਦੇ ਆਂ ਵੀ ਸੋਸ਼ਲ ਮੀਡੀਆ ਤੇ ਇੰਨੀਆਂ ਸੋਹਣੀਆਂ ਤੇ ਵਧੀਆ ਵੀਡੀਓ ਪੈਂਦੀਆਂ ਨਾ, ਜਿਹੜੇ ਕਿ ਵਿਛੜੀਆਂ ਹੋਈਆਂ ਭੈਣਾਂ ਵੀਰਾਂ ਦਾ 20-20, 40-40 ਸਾਲ ਦਾ ਮਿਲਾਪ ਕਰਾ ਰਿਹਾ।
ਬੜੀ ਖੁਸ਼ੀ ਦੀ ਤੇ ਚੰਗੀ ਗੱਲ ਆ, ਉਹਦੇ ਵਿੱਚ ਸਾਡਾ ਪਿਆਰ ਵੱਧਦਾ, ਕਿਸੇ ਭੈਣਾਂ ਦਾ ਆਪਸ ਦੇ ਵਿੱਚ ਮਨਮੁਟਾਵ ਹੁੰਦਾ, ਭਰਾਵਾਂ ਦਾ ਹੁੰਦਾ, ਘਰਾਂ ਦੇ ਵਿੱਚ ਸੌ ਰੁਝੇਵੇਂ ਹੁੰਦੇ ਆ, ਚੱਲਦੇ ਰਹਿੰਦੇ ਆ। ਸੋ ਇਹ ਜਿਹੜਾ ਅੱਜ ਮੇਰੀਆਂ ਬੀਬੀਆਂ, ਮੇਰੀਆਂ ਭੈਣਾਂ, ਸਾਡੇ ਜਿਹੜੀਆਂ ਵੀ ਭੈਣਾਂ ਨੇ ਅੱਗੇ ਲੱਗ ਕੇ ਇਹ ਉਪਰਾਲਾ ਕਰਿਆ, ਉਹ ਵੀ ਵਧਾਈ ਦੀਆਂ ਪਾਤਰ ਆ।
ਦਾ ਪੁੱਚਰ ਕੀ।
ਸਾਡੇ ਕੋਲੇ ਗਏ, ਸਾਡੀ ਪੰਚਾਇਤ ਨੇ ਜਿੰਨਾ ਸਹਿਯੋਗ ਦਿੱਤਾ, ਸਾਰੇ ਨਗਰ ਨੂੰ, ਭੈਣਾਂ ਨੂੰ, ਬੜਾ ਹੀ ਪਿੰਡ ਨੇ ਸਹਿਯੋਗ ਦਿੱਤਾ, ਸਾਰੇ ਕਮੇਟੀ ਦਾ, ਸਾਰੇ ਮੈਨੇਜਮੈਂਟ ਦਾ ਜਿੰਨਾ ਵੀ ਸਹਿਯੋਗ ਕਰਿਆ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ।
ਬਿਨਾਂ ਮੇਕਅਪ ਤੋਂ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਵਾਹਿਗੁਰੂ ਸੁੱਖ ਰੱਖੇ ਵੀ ਤੀਆਂ ਦਾ। ਇਸ ਟਾਈਮ ਆਪਾਂ ਪਹਿਲੀ ਵਾਰ ਸਰਪੰਚ ਦੇ ਵਿੱਚ ਪਹਿਲੀਆਂ ਤੀਆਂ ਆਈਆਂ। ਆਉਂਦੇ ਸਮੇਂ ਦੇ ਵਿੱਚ ਆਪਾਂ ਇਹੋ ਜਿਹਾ ਪ੍ਰੋਗਰਾਮ ਕਰੀਏ ਵੀ ਇੱਥੇ ਕਿਸੇ ਨੂੰ ਬੈਠਣ ਲਈ, ਖੜਨ ਲਈ ਜਗ੍ਹਾ ਨਾ ਹੋਵੇ, ਸਾਰੇ ਕੁਰਸੀਆਂ ਤੇ ਬੈਠਣ, ਕਿਉਂਕਿ ਪਹਿਲੀ ਵਾਰ ਆ। ਸਾਡੇ ਮੈਂਬਰ ਸਾਹਿਬ ਨੇ ਜਿੰਨਾ ਵੀ ਮਿਹਨਤ ਕਰੀ, ਵਿਚਾਰਾ ਭੱਜਿਆ ਫਿਰਿਆ, ਹੁਣ ਵੀ ਉਹ ਸਾਡੇ ਕੋਲੇ ਨਹੀਂ ਆਇਆ। ਤੇ ਸਾਰਿਆਂ ਦਾ ਸਹਿਯੋਗ ਆ, ਜਿੰਨਾ ਵੀ ਹੈਗਾ, ਕਿਸੇ ਦਾ ਤਿਲ ਕਿਸੇ ਦਾ ਫੁੱਲ, ਇਹ ਨਾ ਕਹੋ ਵੀ ਸਾਡਾ ਨਾਮ ਨਹੀਂ ਲਿਆ। ਤੇ ਸਾਰਿਆਂ ਨੇ ਹੀ ਬਹੁਤ ਵਧੀਆ ਸਹਿਯੋਗ ਕੀਤਾ। ਧੰਨਵਾਦ ਮੇਰੀਆਂ ਬੀਬੀਆਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਸਾਡਾ ਐਡਾ ਮਾਣ ਸਨਮਾਨ ਦਿੱਤਾ, ਸਾਨੂੰ ਅੱਜ ਇੱਥੇ ਸਟੇਜ ਤੇ ਆ ਕੇ ਬੋਲਣ ਦਾ ਮੌਕਾ ਦਿੱਤਾ। ਤੇ ਸਾਰਿਆਂ ਦਾ ਮੈਂ ਰਿਣੀ ਹਾਂ। ਸਾਰੀ ਪੰਚਾਇਤ ਵੱਲੋਂ ਤੁਹਾਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਨਹੀਂ ਬੈਠੀ, ਉਹ ਨਹੀਂ ਬੈਠੀ ਰਾਜ ਦੁਨੀਆ ਦੀ। ਆਹੋ, ਡੈਡੀ, ਮੈਂ ਵੀ ਆ।
ਅਸੀਂ ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਕੀਮਤੀ ਸਮੇਂ ਵਿੱਚੋਂ ਸਾਡੇ ਲਈ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਏ, ਇੱਥੇ ਆਏ। ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਸਰਪੰਚ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਤੀਆਂ ਦਾ ਫੰਕਸ਼ਨ ਹੁੰਦਾ ਰਹੂਗਾ। ਅਸੀਂ ਉਹਨਾਂ ਦਾ ਬਹੁਤ ਬਹੁਤ welcome ਕਰਦੇ ਹਾਂ। ਹੁਣ ਉਹਨਾਂ ਲਈ ਜ਼ੋਰਦਾਰ ਤਾੜੀਆਂ ਕੀਤੀਆਂ ਜਾਣ।
ਉਹ ਤਾਂ ਗੱਲ ਆ। ਫੜ ਲਈ ਮੈਂ।
ਇਹ ਨਹੀਂ ਹੁੰਦਾ ਵੀ ਅਸੀਂ ਕਿਸੇ ਨੂੰ ਪੈਸੇ ਟਕੇ ਜਾਂ ਕਿਸੇ ਵੀ ਚੀਜ਼ ਨਾਲ ਮਾਨ ਸਨਮਾਨ ਦੇਣਾ। ਜੇ ਸਾਡੇ ਸਿਰ ਦੇ ਉੱਤੇ ਵੀ ਤੁਹਾਡਾ ਸਿਰ ਦੇ ਉੱਤੇ ਹੱਥ ਆ, ਤਾਂ ਸਾਡੇ ਲਈ ਸਭ ਤੋਂ ਵੱਡਾ ਮਾਨ ਸਨਮਾਨ ਆ। ਤੇ ਤੁਹਾਡਾ ਮਾਨ ਸਨਮਾਨ, ਨਗਰ ਦਾ ਮਾਨ ਸਨਮਾਨ ਇਸ ਤਰ੍ਹਾਂ ਸਾਡੇ ਸਿਰ ਤੇ ਬਣਿਆ ਰਵੇ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਵੀ ਅੱਜ ਦੇ ਟਾਈਮ ਦੇ ਵਿੱਚ ਆਉਣ ਵਾਲੇ ਸਵਾਸਾਂ ਦਾ ਪਤਾ ਨਹੀਂ ਹੁੰਦਾ ਕੱਲ੍ਹ ਕੀ ਹੋ ਜਾਣਾ। ਇੱਥੇ ਯਾਦਾਂ ਰਹਿ ਜਾਂਦੀਆਂ। ਜੋ ਵੀ ਹੈ, ਤੁਹਾਡੇ ਨਾਲ ਮੈਂ ਅੱਜ ਵਾਅਦਾ ਕਰਦਾ ਵੀ ਜਿਵੇਂ ਅੱਜ ਅਸੀਂ ਪਹਿਲਾ ਪ੍ਰੋਗਰਾਮ ਦੇਖਿਆ, ਪਹਿਲਾ ਪ੍ਰੋਗਰਾਮ ਇਹ ਭੈਣਾਂ ਨੇ ਉਲੀਕਿਆ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਅੱਜ ਮੇਰੀਆਂ ਬੀਬੀਆਂ ਭੈਣਾਂ, ਮੇਰੀਆਂ ਵੱਡੀਆਂ ਮਾਤਾਵਾਂ, ਭੂਆ ਆ ਗਈਆਂ, ਸਾਰੀਆਂ ਨੂੰ ਮੈਂ ਆਉਣ ਵਾਲੀਆਂ ਜਿਹੜੀਆਂ ਤੀਆਂ ਆਉਣ, ਖੁਸ਼ੀਆਂ ਤੇ ਖੇੜੇ ਭਰ ਕੇ ਆਉਣ। ਤੇ ਤੁਸੀਂ ਜਿਹੜੀਆਂ ਖੜੀਆਂ ਨਾ, ਇਹ ਖੜੀਆਂ ਨਹੀਂ ਹੋਣੀਆਂ, ਆਉਣ ਦੇ ਟਾਈਮ ਦੇ ਵਿੱਚ ਸੋਫਿਆਂ ਤੇ ਬੈਠੀਆਂ ਹੋਣਗੀਆਂ। ਤੇ ਉਹਦਾ ਖਰਚਾ ਸਾਰਾ ਮੇਰੇ ਵੱਲੋਂ ਹੋਊਗਾ, ਟੈਂਟ ਦਾ, ਕੁਰਸੀਆਂ ਦਾ, ਜੋ ਵੀ ਹੋਇਆ।
ਐਦੋਂ ਕਿਉਂਕਿ ਮੈਂ ਆਪਦੀ ਹੈਸੀਅਤ ਤੋਂ ਵੱਧ ਕਦਮ ਨਹੀਂ ਚੱਕ ਸਕਦਾ, ਜਿੰਨੀ ਮੇਰੀ ਗੁੰਜਾਇਸ਼ ਹੈ, ਕਿਉਂਕਿ ਮੈਂ ਆਪਦਾ ਪਰਿਵਾਰ ਵੀ ਪਾਲਣਾ, ਜਿੰਨੀ ਵੀ ਹਰ ਕਿਸੇ ਦੀ ਔਕਾਤ ਹੁੰਦੀ ਹੈ। ਜੇ ਆਪਾਂ ਕਰਜ਼ੇ ਚੱਕ ਕੇ ਸ਼ੋਸ਼ੇ ਕਰਾਂਗੇ, ਉਹ ਆਪਣੀ ਮੈਨੂੰ ਸ਼ੋਭਾ ਨਹੀਂ ਦਿੰਦਾ। ਪਰ ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਦਾ ਵੀ ਆਉਣ ਵਾਲੀਆਂ ਤੀਆਂ ਤੁਹਾਡੇ ਲਈ ਇੱਕ ਯਾਦਗਾਰ ਪਲ ਛੱਡਿਆ ਕਰਨਗੀਆਂ, ਵਾਕਈ ਤੀਆਂ ਲੱਗੀਆਂ ਨਾ। ਤੇ ਸਾਰੀਆਂ ਜਿੰਨੀਆਂ ਆਪਣੇ ਪਿੰਡ ਦੀਆਂ ਕੁੜੀਆਂ ਚਿੜੀਆਂ ਹੋਣਗੀਆਂ, ਸਾਰਿਆਂ ਨੂੰ ਬੁਲਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।